10, ਜੇਕਰ ਤੁਹਾਡੇ ਹੋਂਠ ਹਮੇਸ਼ਾ ਬਲੈਕ ਰਹਿੰਦੇ ਹਨ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਹੋਠਾਂ ਉੱਤੇ ਦਹੀਂ ਦੀ ਮਲਾਈ ਲਾਓ ਤਾਂ ਤੁਹਾਡੇ ਹੋਂਠ ਗੁਲਾਬੀ ਅਤੇ ਪਲੇਨ ਹੋ ਜਾਣਗੇ। ਨੰਬਰ 11, ਗੁੜ ਦਾ ਸੇਵਨ ਕਰਨ ਦੇ ਨਾਲ ਕਦੇ ਵੀ ਸਾਨੂੰ ਸ਼ੂਗਰ ਦੀ ਦਿੱਕਤ ਨਹੀਂ ਆਉਂਦੀ। ਨੰਬਰ 12, ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਿਮਾਰੀਆਂ ਹਮੇਸ਼ਾ ਲਈ ਦੂਰ ਹੋ ਜਾਂਦੀਆਂ ਹਨ। ਨੰਬਰ 13, ਹਰ ਰੋਜ਼ ਸਵੇਰੇ ਉੱਠ ਕੇ ਖਾਲੀ ਪੇਟ ਟਮਾਟਰ ਖਾਣ ਦੇ ਨਾਲ ਸਾਡੇ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 14, ਰਾਤ ਨੂੰ ਸੌਣ ਤੋਂ ਪਹਿਲਾਂ ਗੁਣਗੁਣਾ ਪਾਣੀ ਪੀਣ ਦੇ ਨਾਲ ਸਾਡੇ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਨੰਬਰ 15, ਹਰੀ ਇਲਾਇਚੀ ਦਾ ਸੇਵਨ ਕਰਨ ਨਾਲ ਕਦੇ ਵੀ ਸਾਡਾ ਸਾਹ ਨਹੀਂ ਫੁੱਲਦਾ, ਮਤਲਬ ਕਿ ਸਾਨੂੰ ਸਾਹ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 16, ਅਮਰੂਦ ਦਾ ਸੇਵਨ ਕਰਨ ਦੇ ਨਾਲ ਸੁਸਤੀ ਅਤੇ ਡਿਪਰੈਸ਼ਨ ਖਤਮ ਹੋ ਜਾਂਦਾ ਹੈ। ਨੰਬਰ 17, ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਸਾਡਾ ਚਿਹਰਾ ਮੁਰਝਾ ਜਾਂਦਾ ਹੈ ਅਤੇ ਛਾਈਆਂ ਪੈ ਜਾਂਦੀਆਂ ਹਨ। ਨੰਬਰ 18, ਜੇਕਰ ਅਸੀਂ ਧਨੀਆ ਦਾ ਰਸ ਆਪਣੇ ਗੰਜੇ ਸਿਰ ਦੇ ਉੱਤੇ ਲਾਉਂਦੇ ਹਾਂ ਤਾਂ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 19, ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ 20, ਰੋਜ਼ਾਨਾ ਪਿਆਜ਼ ਖਾਣ ਦੇ ਨਾਲ ਸਰੀਰ ਦੇ ਵਿੱਚ ਤਾਜ਼ਾ ਖੂਨ ਬਣਦਾ ਹੈ।